ਇੱਕ ਵਾਰ ਦੀ ਗੱਲ ਹੈਗੀ, ਮੁੰਡੇ ਬੈਠੇ ਸੀਗੇ ਕੁਝ, ਤੇ ਉਹ ਮੁੰਡੇ ਸਾਰੇ ਪੱਗਾਂ ਵਾਲੇ ਸੀਗੇ ਤੇ ਇੱਕ ਉਹਨਾਂ 'ਚ ਮੋਨਾ ਬੈਠਾ ਸੀਗਾ। ਤੇ ਉਹ ਸਾਰੇ ਪੱਗਾਂ ਵਾਲੇ ਮੁੰਡੇ ਗੱਲਾਂ ਕਰਨ ਲੱਗ ਗਏ ਵੀ ਅਸੀਂ ਬਾਣੀ ਪੜ੍ਹ ਲੈਂਦੇ ਹਾਂ, ਅਸੀਂ ਬਾਣੀ ਸੁਣਦੇ ਹਾਂ, ਅਸੀਂ ਬਾਣੀ ਦਾ ਉਚਾਰਨ ਕਰ ਲੈਂਦੇ ਹਾਂ। ਤੇ ਉਹ ਜਦੋਂ ਬਾਣੀ ਕੰਠ ਕਰਨ ਦੀ ਗੱਲ ਆਈ ਤਾਂ ਸਾਰੇ ਪੱਗਾਂ ਵਾਲੇ ਚੁੱਪ ਕਰ ਗਏ। ਪਰ ਉਹਨਾਂ 'ਚ ਇੱਕ ਮੁੰਡਾ ਇਹੋ ਜਿਹਾ ਸੀ, ਮੋਨਾ ਸੀਗਾ ਜਿਹੜਾ, ਉਹ ਕਹਿੰਦਾ ਵੀ ਮੈਨੂੰ ਤਾਂ ਜੀ, ਕਹਿੰਦਾ ਵੀ ਬਾਣੀ ਕੰਠ ਆ। ਕਹਿੰਦੇ ਤੈਨੂੰ ਕਿਵੇਂ ਕੰਠ ਹੋ ਗਈ? ਕਹਿੰਦਾ ਜੀ ਵੀ ਮੈਂ, ਕਹਿੰਦੇ ਤੂੰ ਤਾਂ ਪੜ੍ਹਦਾ ਵੀ ਨਹੀਂ ਸਵੇਰੇ, ਤੂੰ ਤਾਂ ਗੁਰਦੁਆਰੇ ਵੀ ਨਹੀਂ ਜਾ ਸਕਦਾ, ਤੇ ਤੂੰ ਨਾ ਕਹਿੰਦੇ ਵੀ ਪਾਠ ਹੀ ਕਰਦਾ ਗਾ, ਵੀ ਤੈਨੂੰ ਕਿਵੇਂ ਕੰਠ ਹੋ ਗਈ? ਉਹ ਕਹਿੰਦਾ ਜੀ ਵੀ ਮੈਂ ਜਿਹੜੀ ਜਗ੍ਹਾ ਤੇ ਕੰਮ ਕਰਦਾ ਗਾ, ਉਹਦੇ ਨਾਲ ਕਹਿੰਦਾ ਗੁਰੂ ਘਰ ਆ, ਉੱਥੇ ਕਹਿੰਦਾ 24 ਘੰਟੇ ਹੀ ਕਹਿੰਦਾ ਲਗਭਗ ਕਹਿੰਦਾ ਵੀ ਉੱਥੇ ਅਖੰਡ ਪਾਠ ਲਗਾਤਾਰ ਚੱਲਦੇ ਰਹਿੰਦੇ ਨੇ, ਤੇ ਕਹਿੰਦਾ ਮੈਂ ਬਾਣੀ ਸੁਣੀ ਜਾਂਦਾ ਰਹਿੰਦਾ, ਕਹਿੰਦਾ ਮੈਨੂੰ ਕਈ ਸਾਲ ਹੋ ਗਏ, ਕਹਿੰਦਾ ਵੀ ਹੁਣ ਮੇਰੇ ਬਾਣੀ ਕਹਿੰਦਾ ਕੰਠ ਹੋਣ ਲੱਗ ਗਈ, ਅੱਗੇ ਨਾਲੋਂ ਕਹਿੰਦਾ ਮੇਰੇ ਕਹਿੰਦਾ ਬਹੁਤ ਫਰਕ ਆ। ਕਹਿੰਦੇ ਫਿਰ ਤੂੰ ਪੱਗ ਨਹੀਂ ਬੰਨ੍ਹਦਾ ਹੈਗਾ ਜਾਂ ਫਿਰ ਗੁਰਦੁਆਰੇ ਨਹੀਂ ਜਾਂਦਾ, ਪਾਠ ਨਹੀਂ ਕਰਦਾ? ਕਹਿੰਦਾ ਜੀ ਵੀ ਮੈਂ ਗੁਰਸਿੱਖ ਬਣ ਨਹੀਂ ਸਕਦਾ, ਵੀ ਮੇਰੀ ਮਜਬੂਰੀ ਇਹ ਆ ਵੀ ਮੈਨੂੰ ਲਗਾਤਾਰ ਕੰਮ ਕਰਨਾ ਪੈਂਦਾ, ਵੀ ਮੈਂ ਘਰੋਂ ਇੰਨਾ ਤਗੜਾ ਨਹੀਂ ਹੈਗਾ। ਤੇ ਇਹ ਗੱਲ ਸੁਣ ਕੇ ਸਾਰੇ ਬੜੇ ਹੈਰਾਨ ਹੋਏ। ਤੇ ਗੱਲ ਇਹ ਹੈਗੀ ਵੀ ਜ਼ਰੂਰੀ ਨਹੀਂ ਹੁੰਦਾ ਵੀ ਇਨਸਾਨ ਹੈਗਾ ਜਿਹੜਾ ਉਹ ਪਾਠ ਸੁਣ ਨਹੀਂ ਸਕਦਾ ਜਾਂ ਕੰਠ ਨਹੀਂ ਕਰ ਸਕਦਾ। ਗੁਰੂ ਮਹਾਰਾਜ ਜੋ ਕਿਰਪਾ ਕਰਦੇ ਨੇ, ਉਹ ਜ਼ਰੂਰ ਕਰਦੇ ਨੇ।